ਉੱਥੋਂ ਜਿਹੜੇ ਸਿੱਖ ਸੀ ਮੁੰਬਈ ਦੇ ਮੰਨੇ ਪਰਮੰਨੇ ਸਿੱਖ, ਉਹਨਾਂ ਦੀ ਇੱਕ ਮੀਟਿੰਗ ਸੱਦੀ। ਉਹਨਾਂ ਨੂੰ ਕਿਹਾ ਕਿ ਮੈਂ ਆਹ ਸਾਢੇ ਛੇ ਏਕੜ ਦਾ ਪਲਾਟ ਮਟੁੰਗਾ ਹੈ ਮੇਰੇ ਕੋਲੇ, ਮੈਂ ਤੁਹਾਨੂੰ ਅੱਗੇ ਇਹ ਦਾਨ ਦਿੰਦਾ ਵੀ ਤੁਸੀਂ ਇੱਥੇ ਇੱਕ ਕਾਲਜ ਬਣਾਓ। ਸਕੂਲ ਬਹੁਤ ਹੈਗੇ ਬੰਬਈ 'ਚ, ਕੋਈ ਸਿੱਖ ਕਮਿਊਨਿਟੀ ਦਾ ਕਾਲਜ ਨਹੀਂ ਹੈ ਅੱਜ ਤੱਕ ਇੱਥੇ। ਉਹ ਬੜੇ ਲੋਕ ਹੈਰਾਨ ਹੋਏ। ਉਹ ਕਹਿੰਦੇ ਤੁਸੀਂ ਜ਼ਮੀਨ ਤਾਂ ਸਾਨੂੰ ਦੇ ਦਿਓਗੇ ਤੇ ਇਹਦੀ ਕੰਸਟਰਕਸ਼ਨ ਲਈ ਇੰਨਾ ਪੈਸਾ ਕਿੱਥੋਂ ਆਏਗਾ? ਉਦੋਂ ਕੋਈ ਜ਼ਿਆਦਾ ਅਮੀਰ ਬੰਦੇ ਬੰਬੇ 'ਚ ਸਿੱਖ ਫੈਮਿਲੀਜ਼ ਨਹੀਂ ਸੀਗੀਆਂ। ਲੇਕਿਨ ਫਿਰ ਵੀ ਡਾਕਟਰ ਅੰਬੇਡਕਰ ਨੇ ਉਹਨਾਂ ਨੂੰ ਕਨਵਿੰਸ ਕਰਕੇ ਔਰ ਇਹ ਕਹਿ ਕੇ ਕਿ ਤੁਹਾਨੂੰ ਬਿਲਡਿੰਗ ਬਣਾਉਣ ਵਿੱਚ ਵੀ ਅਸੀਂ ਤੁਹਾਨੂੰ ਪੈਸੇ ਟਕੇ ਦੀ ਹੈਲਪ ਕਰਾਂਗੇ, ਤੇ ਉੱਨੀ ਸੌ ਪੈਂਤੀ 'ਚ ਉਹਦੀ ਕੰਸਟਰਕਸ਼ਨ ਸ਼ੁਰੂ ਹੋਈ ਔਰ ਦੋ ਸਾਲ ਲੱਗੇ ਉਸ ਕਾਲਜ ਨੂੰ ਬਣਨ ਲਈ। ਗੋਥਿਕ ਸਟਾਈਲ ਦੀ ਬਿਲਡਿੰਗ ਹੈ, ਅਗਰ ਤੁਸੀਂ ਦੇਖੋ ਤਾਂ ਇਸ ਤਰ੍ਹਾਂ ਲੱਗਦਾ ਜਿਵੇਂ ਕੋਈ ਯੂਰਪੀਅਨ ਕਿਸੇ ਕੰਟਰੀ ਦੀ ਕੋਈ ਇਮਾਰਤ ਹੈ ਯੂਰਪ ਦੀ। ਉਹ ਡਾਕਟਰ ਅੰਬੇਡਕਰ ਦੀ ਸਰਪ੍ਰਸਤੀ ਥੱਲੇ ਉਹ ਬਿਲਡਿੰਗ ਬਣੀ। ਉਹਦੇ ਅੱਜ ਦੇ ਦਿਨ ਵੀ ਕੋਈ ਪੰਤਾਲੀ ਕਮਰੇ ਨੇ ਉਹਦੇ 'ਚ। ਉਹਦੀਆਂ ਜਿਹੜੀਆਂ ਸੀੜੀਆਂ ਨੇ, ਜਿਹੜੀਆਂ ਪੌੜੀਆਂ ਥੱਲਿਓਂ ਚੜ੍ਹਦੀਆਂ, ਦੋ ਪੌੜੀਆਂ ਇਸ ਤਰ੍ਹਾਂ ਗੋਲਾਈ ਜਿਵੇਂ ਫਿਲਮਾਂ 'ਚ ਸੈੱਟ ਆਮ ਤੌਰ 'ਤੇ ਅਸੀਂ ਦੇਖਦੇ ਹਾਂ। ਔਰ ਇਹ ਵੀ ਕੋਈ ਛੁਪੀ ਗੱਲ ਨਹੀਂ ਹੈ ਕਿ ਕਮ ਸੇ ਕਮ ਸੌ ਫਿਲਮਾਂ ਵਿੱਚ ਉਹ ਪੌੜੀਆਂ ਦਾ ਸੀਨ ਹਿੰਦੀ ਫਿਲਮ ਇੰਡਸਟਰੀ ਨੇ ਸ਼ੂਟ ਕੀਤਾ। ਉੱਥੇ ਇੰਨੀ ਖੂਬਸੂਰਤ ਸੀੜੀਆਂ ਨੇ ਉਹ। ਕਈ ਫਿਲਮਾਂ 'ਚ ਤੁਸੀਂ ਦੇਖਿਆ ਹੋਣਾ, ਇੱਕ ਬਹੁਤ ਵੱਡਾ ਹਾਲ 'ਚ ਲੋਕ ਬੈਠੇ ਆ ਤੇ ਉਹ 'ਚੋਂ ਰਾਜਾ ਜਾਂ ਰਾਣੀ ਇੱਕ ਸੀੜੀ ਤੋਂ ਉਤਰ ਰਹੇ, ਇੱਕ ਸੀੜੀ ਤੋਂ ਉੱਪਰ ਚੜ੍ਹ ਰਹੇ ਆ। ਇਹੋ ਜਿਹੇ ਕਈ ਸੀਨ ਫਿਲਮਾਂ ਦੇ ਜਿਹੜੇ ਨੇ ਉਹ ਖਾਲਸਾ ਕਾਲਜ ਦੀਆਂ ਉਹਨਾਂ ਪੌੜੀਆਂ 'ਤੇ ਫਿਲਮਾਏ ਗਏ। ਇੰਨੀ ਖੂਬਸੂਰਤ ਉਹ ਬਣੀ ਹੋਈ ਬਿਲਡਿੰਗ। ਅੱਜ ਦੇ ਦਿਨ 'ਚ ਖਾਲਸਾ ਕਾਲਜ ਜਿਹੜਾ ਉਹ ਮੁੰਬਈ ਦੇ ਮੰਨੇ ਪਰਮੰਨੇ ਕਾਲਜਸ 'ਚੋਂ ਇੱਕ ਹੈ ਔਰ ਬੜੇ ਵੱਡੇ ਵੱਡੇ ਵਿਦਵਾਨ, ਐਕਟਰ, ਐਕਟਰੈਸਸ, ਬਿਜ਼ਨਸਮੈਨ ਉੱਥੇ ਪੜ੍ਹੇ, ਜਿਹਨੂੰ ਦਲੀਪ ਕੁਮਾਰ ਇੱਕ ਸਭ ਤੋਂ ਵੱਡਾ ਨਾਂ ਜਿਹਨੂੰ ਉੱਥੇ ਪੜ੍ਹੇ। ਬੂਟਾ ਸਿੰਘ ਜਿਹੜੇ ਆਪਣੇ ਇੰਨੇ ਵੱਡੇ ਪੋਲੀਟੀਸ਼ੀਅਨ ਰਹੇ ਆ, ਹੋਮ ਮਿਨਿਸਟਰ, ਰੇਲਵੇ ਮਿਨਿਸਟਰ, ਉਹਨਾਂ ਨੇ ਉੱਥੇ ਐਮ ਏ ਕੀਤੀ। ਅਤੇ ਬਹੁਤ ਸਾਰੇ ਇਸ ਤਰ੍ਹਾਂ ਸਾਗਰ ਸਰਹੱਦੀ ਫਿਲਮ ਇੰਡਸਟਰੀ ਦੇ ਉਹ ਉੱਥੇ ਪੜ੍ਹੇ, ਰਮੇਸ਼ ਤਲਵਾਰ ਉੱਥੇ ਪੜ੍ਹੇ। ਮਤਲਬ ਕਿੰਨੇ ਇੰਨੇ ਲੋਕ ਵੀ ਕਿੰਨੇ ਨਾਂ ਗਿਣੀ ਜਾਓ। ਔਰ ਅਠਾਰਾਂ ਓਲੰਪੀਅਨ ਉਸ ਕਾਲਜ ਚੋਂ ਨਿਕਲੇ, ਉਹ ਹਾਕੀ ਦਾ ਕੋਈ ਹੋਰ ਕਿਸੇ ਦਾ, ਹਾਕੀ ਦੇ ਜ਼ਿਆਦਾ ਜਿਹੜੇ ਖਾਲਸਾ ਕਾਲਜ ਦੀ ਹਾਕੀ ਦੀ ਟੀਮ ਰਹੀ। ਤੋ ਕਹਿਣ ਦਾ ਮਤਲਬ ਇਹ ਹੈ ਕਿ ਉਹ ਕਾਲਜ ਜਿਹਦੀ ਨੀਂਹ ਡਾਕਟਰ ਬਾਬਾ ਸਾਹਿਬ ਅੰਬੇਡਕਰ ਨੇ ਰੱਖੀ ਉੱਨੀ ਸੌ ਪੈਂਤੀ 'ਚ, ਉੱਨੀ ਸੌ ਸੈਂਤੀ 'ਚੋਂ ਕਾਲਜ ਸ਼ੁਰੂ ਹੋਇਆ, ਉਹ ਕਾਲਜ ਜਿਹੜਾ ਅੱਜ ਹੈ ਉਹ ਮੁੰਬਈ ਦੇ ਸਿਰਮੌਰ ਕਾਲਜਸ 'ਚੋਂ ਇੱਕ ਹੈ। ਇਸੇ ਤਰ੍ਹਾਂ ਉਹਨਾਂ ਦਿਨਾਂ 'ਚ ਹੀ ਡਾਕਟਰ ਸਾਹਿਬ ਦੀ ਇੱਕ ਆਪਣੀ ਜਨਤਾ ਪ੍ਰੈਸ ਹੁੰਦੀ ਸੀ, ਤੁਹਾਨੂੰ ਪਤਾ ਹੋਣਾ। ਉਹ ਬਹੁਤ ਸਾਰੀਆਂ ਕਿਤਾਬਾਂ, ਟਰੈਕਟਸ, ਨਿਊਜ਼ਪੇਪਰ, ਮੈਗਜ਼ੀਨਸ ਇਹ ਛਾਪਦੇ ਹੁੰਦੇ ਸੀ। ਉਹ ਦਾਦਰ ਜਿਹੜਾ ਪ੍ਰਾਈਮ ਏਰੀਆ ਹੈ ਬੰਬੇ ਦਾ, ਦਾਦਰ ਤੋਂ ਜਨਤਾ ਪ੍ਰੈਸ ਅੱਜ ਵੀ ਹੈਗੀ ਹੈ। ਉਹ ਦਾ ਦਾਦਰ ਪ੍ਰੈਸ ਜਿਹੜੀ ਸੀ ਉਹਦੇ ਪਿੱਛੇ ਓਪਨ ਗਰਾਊਂਡ ਵੀ ਸੀ ਅਤੇ ਅੱਗੇ ਵੀ ਕਾਫੀ ਜਗ੍ਹਾ ਖਾਲੀ ਸੀ।
ਉਹਨਾਂ ਨੇ ਫਿਰ ਉੱਥੇ ਕਹਿੰਦੇ ਵੀ ਤੁਹਾਡਾ ਕਾਲਜ ਬਣ ਰਿਹਾ, ਸਾਰਾ ਕੁਛ ਹੈ, ਉੱਥੇ ਗੁਰਦੁਆਰਾ ਤੁਹਾਡਾ ਕੋਈ ਵੱਡਾ ਨਹੀਂ ਹੈ ਸਿੱਖ ਧਰਮ ਦਾ, ਜਿਹਨੂੰ ਇੱਕ ਮੋਨੂਮੈਂਟ ਅਸੀਂ ਕਹਿ ਸਕੀਏ, ਦੂਰੋਂ ਦਿਸੇ ਤੇ ਲੋਕ ਉੱਥੇ ਆ ਕੇ ਆਪਣਾ ਬੰਦਨਾ ਕਰਨ, ਪਾਠ ਸੁਣਨ, ਪਾਠ ਕਰਨ, ਕੀਰਤਨ ਸੁਣਨ। ਉਸ ਤੋਂ ਪਹਿਲਾਂ ਇੱਕ ਵੀਟੀ ਛੋਟਾ ਜਿਹਾ ਗੁਰਦੁਆਰਾ ਹੁੰਦਾ ਸੀ ਜਿਹੜਾ ਸੇਲਰਸ ਲਈ ਬਣਿਆ ਸੀ। ਉਹ ਸਭ ਤੋਂ ਪੁਰਾਣਾ ਗੁਰਦੁਆਰਾ ਉਹ ਸੀਗਾ, ਬੜੀ ਛੋਟੀ ਜਿਹੀ ਜਗ੍ਹਾ 'ਤੇ ਸੀ ਔਰ ਬਹੁਤ ਦੂਰ ਪੈਂਦਾ ਸੀ। ਇਹ ਦਾਦਰ ਜਿਹੜਾ ਉਸ ਸਮੇਂ ਬੰਬਈ ਦਾ ਸੈਂਟਰ ਸੀ, ਬਾਹਰਲੇ ਸਬਰਬ ਅਜੇ ਬਣੇ ਨਹੀਂ ਸੀ। ਤੇ ਦੋਨੋਂ ਮਟੂੰਗਾ ਤੇ ਦਾਦਰ ਦੀ ਪ੍ਰਾਪਰਟੀ ਜਿਹੜੀ ਹੈ ਉਹ ਇੰਨੀ ਮਹਿੰਗੀ ਸੀ ਉਹਨਾਂ ਦਿਨਾਂ 'ਚ ਕਿ ਆਮ ਆਦਮੀ ਖਰੀਦ ਕੇ ਉੱਥੇ ਕੁਝ ਬਣਾਉਣਾ ਬਹੁਤ ਮੁਸ਼ਕਲ ਸੀ। ਤੇ ਡਾਕਟਰ ਅੰਬੇਡਕਰ ਨੇ ਉਹ ਜ਼ਮੀਨ ਆਪਣੀ ਜਨਤਾ ਪ੍ਰੈਸ ਦੀ, ਉਹ ਵੀ ਕੋਈ ਢਾਈ ਤਿੰਨ ਏਕੜ ਜ਼ਮੀਨ ਹੈ, ਉਹ ਸਿੰਘ ਸਭਾ ਦਾਦਰ ਗੁਰਦੁਆਰੇ ਨੂੰ ਦਿੱਤੀ, ਫ੍ਰੀ ਆਫ ਕਾਸਟ ਦਾਨ ਕੀਤੀ। ਉੱਥੇ ਗੁਰਦੁਆਰਾ ਬਣਿਆ। ਉਹ 'ਚ ਉਹਨਾਂ ਨੇ ਵੀ ਸ਼ਰਤ ਰੱਖੀ, ਗੁਰਦੁਆਰਾ ਬਣਾਓਗੇ ਤਾਂ ਉਹਦੇ ਇੱਕ ਹਿੱਸੇ ਵਿੱਚ ਇੱਕ ਸਕੂਲ ਵੀ ਨਾਲ ਬਣਾਇਆ ਜਾਵੇ। ਤੇ ਮੁੰਬਈ ਦਾ ਸਭ ਤੋਂ ਪਹਿਲਾ ਗੁਰੂ ਨਾਨਕ ਸਕੂਲ ਜਿਹੜਾ ਉਹ ਦਾਦਰ ਗੁਰਦੁਆਰੇ ਦੀ ਇਮਾਰਤ ਦੇ ਅੰਦਰ ਬਣਿਆ ਨਾਲ। ਤੇ ਅੱਜ ਦਾਦਰ ਗੁਰਦੁਆਰਾ ਸਿੱਖਾਂ ਦਾ ਸਭ ਤੋਂ ਵੱਡਾ ਮਾਈਲਸਟੋਨ ਉਸ ਇਲਾਕੇ 'ਚ। ਗੁਰਦੁਆਰੇ ਦੀ ਇਮਾਰਤ ਇੰਨੀ ਖੂਬਸੂਰਤ ਹੈ। ਔਰ ਉਹਨਾਂ ਨੇ ਫਿਰ ਇਹਨਾਂ ਦੀ ਮਦਦ ਕਰਕੇ ਥੱਲੇ, ਕਿਉਂਕਿ ਮੇਨ ਰੋਡ 'ਤੇ ਗੁਰਦੁਆਰਾ ਸੀ, ਉਹਦੇ ਥੱਲੇ ਦੁਕਾਨਾਂ ਬਣਾਈਆਂ ਦੋ ਪਾਸੇ ਰੋਡ ਦੇ, ਜਿਹੜੀਆਂ ਦੋ ਸੜਕਾਂ ਸੀ। ਉਹ ਦੁਕਾਨਾਂ ਦਾ ਕਿਰਾਇਆ ਅੱਜ ਤੱਕ ਵੀ ਇੰਨਾ ਆਉਂਦਾ ਕਿ ਗੁਰਦੁਆਰੇ ਨੂੰ ਕਿਸੇ ਪਾਸੇ ਦੇਖਣ ਦੀ ਲੋੜ ਨਹੀਂ, ਆਪਣੇ ਖਰਚ ਫ੍ਰੀ ਲੰਗਰ ਚਲਾਉਣਾ ਕਰਨਾ। ਲੇਕਿਨ ਉਹ ਗੁਰਦੁਆਰੇ ਵਾਲਿਆਂ ਦੀ ਵੀ ਚੰਗੀ ਗੱਲ ਹੈ ਕਿ ਉਹਨਾਂ ਨੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ ਪੂਰਨਿਆਂ 'ਤੇ ਚੱਲਦੇ ਹੋਏ ਅੱਜ ਉਸ ਗੁਰਦੁਆਰੇ 'ਚ ਜਿਹੜੀ ਇੱਕ ਜ਼ਮਾਨੇ 'ਚ ਸਰਾਂ ਹੁੰਦੀ ਸੀ, ਜਿੱਥੋਂ ਬਾਹਰੋਂ ਆਏ ਯਾਤਰੀ ਠਹਿਰਦੇ ਸੀ, ਉਸ ਸਰਾਂ ਦਾ ਬਹੁਤ ਵੱਡਾ ਹਿੱਸਾ ਉਹਨਾਂ ਨੇ ਕੈਂਸਰ ਪੀੜਤਾਂ ਲਈ ਰੱਖਿਆ ਹੋਇਆ। ਉਹ ਗੁਰਦੁਆਰੇ ਦੇ ਬਿਲਕੁਲ ਨੇੜੇ ਟਾਟਾ ਕੈਂਸਰ ਹਸਪੀਟਲ ਹੈ, ਜਿੱਥੇ ਦੇਸ਼ ਭਰ ਤੋਂ ਲੋਕ ਕੈਂਸਰ ਦਾ ਇਲਾਜ ਕਰਾਉਣ ਆਉਂਦੇ ਆ। ਉਹਨਾਂ ਨੂੰ ਉੱਥੇ ਕਿਤੇ ਰਹਿਣ ਦੀ ਜਗ੍ਹਾ ਨਹੀਂ ਮਿਲਦੀ, ਬਹੁਤ ਕੰਜਸਟਡ ਏਰੀਆ। ਤੇ ਉਹ ਗੁਰਦੁਆਰੇ ਨੇ ਉਹ ਆਪਣਾ ਸਰਾਂ ਦਾ ਇੱਕ ਬਹੁਤ ਵੱਡਾ ਹਿੱਸਾ ਉਹ ਕੈਂਸਰ ਪੇਸ਼ੈਂਟ ਦੇ ਰਿਸ਼ਤੇਦਾਰਾਂ ਲਈ ਜਾਂ ਪੇਸ਼ੈਂਟਸ ਜਿਹੜੇ ਆਊਟ ਪੇਸ਼ੈਂਟਸ ਹੁੰਦੇ ਆ ਉਹਨਾਂ ਲਈ ਉਹ ਰਾਖਵਾਂ ਰੱਖਿਆ ਹੋਇਆ, ਉਹ 'ਤੇ ਫ੍ਰੀ ਰਹਿਣ ਨੂੰ ਦਿੱਤਾ ਜਾਂਦਾ। ਤੇ ਉਹਨਾਂ ਨੂੰ ਮਤਲਬ ਲੰਗਰ ਦਾ ਪ੍ਰਬੰਧ, ਸਵੇਰੇ ਬ੍ਰੇਕਫਾਸਟ ਦਾ, ਚਾਹ ਦਾ, ਦੁੱਧ ਦਾ, ਸੌਣ ਦਾ, ਨਹਾਉਣ ਦਾ, ਇਹ ਸਾਰਾ ਖਰਚ ਜਿਹੜਾ ਉਹ ਮੈਨੇਜਮੈਂਟ ਗੁਰਦੁਆਰੇ ਦੀ ਉਠਾਉਂਦੀ ਹੈ। ਔਰ ਉਹ ਗੁਣ ਗਾਉਂਦੇ ਨੇ ਸਾਰੇ ਡਾਕਟਰ ਬਾਬਾ ਸਾਹਿਬ ਅੰਬੇਡਕਰ ਦੇ, ਜਿਨ੍ਹਾਂ ਨੇ ਇੱਕ ਚੰਗੇ ਕੰਮ ਲਈ ਇਹ ਇੰਨੀ ਵੱਡੀ ਪ੍ਰਾਈਮ ਪ੍ਰਾਪਰਟੀ ਆਪਣੀ ਜਨਤਾ ਪ੍ਰੈਸ ਦੀ ਉਹ ਗੁਰਦੁਆਰੇ ਨੂੰ ਦਾਨ ਦਿੱਤੀ। ਇਹ ਡਾਕਟਰ ਅੰਬੇਡਕਰ ਦਾ ਇੱਕ ਬਹੁਤ ਵੱਡਾ ਉਹਨਾਂ ਦਾ ਇੱਕ ਅਕੀਦਾ ਸੀ ਕਿ ਧਰਮ ਦੇ ਨਾਲ ਨਾਲ ਜਿਹੜੀ ਪੜ੍ਹਾਈ ਹੈ, ਸਮਾਜ ਨੂੰ ਸਿੱਖਿਅਤ ਹੋਣਾ ਚਾਹੀਦਾ। ਉਹਨਾਂ ਨੇ ਇਹ ਲਾਈਨ ਪ੍ਰਚਲਿਤ ਕੀਤੀ ਸੀ ਮਹਾਰਾਸ਼ਟਰ 'ਚ, ਵਿਦਿਆ ਵਿਚਾਰੀ ਤਾਂ ਪਰਉਪਕਾਰੀ, ਕਿ ਜੇ ਤੁਸੀਂ ਪੜ੍ਹੋ ਲਿਖੋਗੇ ਤੇ ਤਾਂ ਹੀ ਤੁਹਾਡਾ ਕਲਿਆਣ ਹੋ ਜਾਣਾ। ਔਰ ਉਹਦੇ ਤੋਂ ਬਾਅਦ ਜਿਹੜੀ ਲੜਕੀਆਂ ਦੀ ਸਿੱਖਿਆ 'ਤੇ ਜ਼ਿਆਦਾ ਜ਼ੋਰ ਦਿੱਤਾ। ਔਰ ਮਹਾਰਾਸ਼ਟਰ 'ਚ ਅੱਜ ਵੀ ਇੱਕ ਨਾਅਰਾ ਹੈ, ਟੈਕਸੀਜ਼ ਦੇ ਉੱਪਰ, ਪਬਲਿਕ ਵਹੀਕਲ 'ਤੇ, ਸਰਕਾਰੀ ਬੱਸਾਂ 'ਤੇ, ਆਟੋ ਰਿਕਸ਼ਾ ਦੇ ਪਿੱਛੇ ਮਰਾਠੀ 'ਚ ਇੱਕ ਲਾਈਨ ਲਿਖੀ ਹੁੰਦੀ ਹੈ ਛੋਟੀ ਜਿਹੀ, "ਮੁਲਗੀ ਸ਼ਿਕਲੀ ਪ੍ਰਗਤੀ ਝਾਲੀ", ਕਿ ਜੇ ਤੁਹਾਡੀ ਕੁੜੀ, ਤੁਹਾਡੀ ਜਿਹੜੀਆਂ ਫੀਮੇਲ ਮੈਂਬਰ ਸਾਡੀਆਂ ਸਮਾਜ ਦੀਆਂ ਕੁੜੀਆਂ, ਸਾਡੀਆਂ ਮੁਲਗੀ ਕੁੜੀ ਨੂੰ ਬੇਟੀ ਨੂੰ ਕਹਿੰਦੇ ਆ। ਜਿਵੇਂ ਅੱਜ ਨਾਅਰਾ ਦੇਸ਼ ਭਰ 'ਚ ਚੱਲ ਰਿਹਾ, ਬੇਟੀ ਬਚਾਓ ਬੇਟੀ ਪੜ੍ਹਾਓ, ਅੰਬੇਡਕਰ ਨੇ ਨਾਅਰਾ ਅੱਜ ਤੋਂ ਸੌ ਸਾਲ ਪਹਿਲਾਂ ਦਿੱਤਾ ਇੱਕ ਹਿਸਾਬ ਨਾਲ, ਨੱਬੇ ਸਾਲ ਪਹਿਲਾਂ, ਕਿ ਮੈਂ ਕਿ ਲੜਕੀ ਨੂੰ ਜਦੋਂ ਤੱਕ ਨਹੀਂ ਪੜ੍ਹਾਓਗੇ ਸਮਾਜ ਦਾ ਕਲਿਆਣ ਨਹੀਂ ਹੋਣਾ, ਪ੍ਰੋਗਰੈਸ ਨਹੀਂ ਹੋਣੀ, ਪ੍ਰਗਤੀ ਨਹੀਂ ਹੋਣੀ, ਤਰੱਕੀ ਨਹੀਂ ਹੋਣੀ। ਤੋ ਇਹ ਲੈ ਕੇ ਜਿਹੜਾ ਉੱਥੇ ਸਕੂਲ ਗੁਰਦੁਆਰੇ 'ਚ ਬਣਿਆ, ਅੱਜ ਵੀ ਹੈਗਾ। ਔਰ ਅੱਜ ਜਿਹੜਾ ਸਿੱਖ ਸਮਾਜ ਹੈ ਬੰਬੇ 'ਚ, ਉਹ ਜ਼ਿਆਦਾ ਬੱਚੇ ਉਹਨਾਂ ਦੇ ਉਹ ਸਕੂਲ 'ਚ ਪੜ੍ਹੇ ਆ ਅਤੇ ਉਸ ਤੋਂ ਬਾਅਦ ਉਹ ਜ਼ਿਆਦਾ ਬੱਚੇ ਜਿਹੜੇ ਨੇ ਉਹ ਖਾਲਸਾ ਕਾਲਜ ਪੜ੍ਹੇ ਆ। ਮੇਰੇ ਵੀ ਆਪਣੇ ਦੋਨੋਂ ਬੱਚੇ, ਮੇਰੀ ਬੇਟੀ ਉਹਨੇ ਐਮ ਏ ਉੱਥੋਂ ਕੀਤੀ, ਮੇਰੇ ਬੇਟੇ ਨੇ ਉੱਥੋਂ ਬੀ ਏ ਕੀਤੀ, ਆਪਣੀ ਬੀ ਕੌਮ ਕੀਤੀ, ਇਹ ਸਾਰੇ ਉੱਥੇ ਪੜ੍ਹੇ ਆ। ਸਾਨੂੰ ਮਾਣ ਮਹਿਸੂਸ ਹੁੰਦਾ ਪੰਜਾਬੀਆਂ ਨੂੰ ਜਦੋਂ ਸਾਡੇ ਬੱਚੇ ਉਸ ਕਾਲਜ ਪੜ੍ਹਦੇ ਆ। ਅੱਜ ਉੱਥੇ ਘੱਟੋ ਘੱਟ ਨਹੀਂ ਤਾਂ ਮੇਰਾ ਖਿਆਲ ਦਸ ਬਾਰਾਂ ਹਜ਼ਾਰ ਸਟੂਡੈਂਟ ਪੜ੍ਹ ਰਹੇ ਨੇ ਔਰ ਉਸ ਪ੍ਰਾਪਰਟੀ ਦੀ ਕੀਮਤ ਜਿਹੜੀ ਅੱਜ ਦੇ ਦਿਨ 'ਚੋਂ ਕੋਈ ਛੇ ਸੌ ਸੱਤ ਸੌ ਕਰੋੜ ਰੁਪਏ ਦੀ ਹੈ। ਔਰ ਗੁਰਦੁਆਰੇ ਦੀ ਪ੍ਰਾਪਰਟੀ 'ਤੇ ਆਪਾਂ ਕੀਮਤ ਲਾ ਨਹੀਂ ਸਕਦੇ, ਪਰ ਅਗਰ ਲਾਉਣੀ ਵੀ ਹੋਵੇ ਤਾਂ ਇੰਨੀ ਕੁ ਦੀ ਪ੍ਰਾਪਰਟੀ ਉਹ ਵੀ ਹੈਗੀ ਹੈ। ਇਹ ਬਿਲਕੁਲ ਪ੍ਰਾਈਮ ਏਰੀਆਜ਼ ਨੇ। ਇੱਕ ਜ਼ਮਾਨਾ ਜਦੋਂ ਖਾਲਸਾ ਕਾਲਜ ਦੇ ਨੇੜੇ ਤੇੜੇ ਫਿਲਮ ਇੰਡਸਟਰੀ ਜਿਹੜੀ ਪੰਜਾਬੀਆਂ ਦੀ ਸੀ, ਉਹ ਸਾਰੀ ਉੱਥੇ ਰਹਿੰਦੀ ਹੁੰਦੀ ਸੀ। ਕਪੂਰ ਖਾਨਦਾਨ ਬਿਲਕੁਲ ਖਾਲਸਾ ਕਾਲਜ ਦੀ ਕੰਧ ਦੇ ਪਿੱਛੇ ਰਹਿੰਦਾ ਹੁੰਦਾ ਸੀ ਪੂਰਾ। ਮਨਮੋਹਨ ਕ੍ਰਿਸ਼ਨ ਬਹੁਤ ਵਧੀਆ ਐਕਟਰ ਸੀ, ਉਹ ਉੱਥੇ ਰਹਿੰਦੇ ਹੁੰਦੇ ਸੀ। ਕਾਮਨੀ ਕੌਸ਼ਲ ਨੇ ਚਾਰ ਪੰਜ ਸੌ ਫਿਲਮਾਂ ਕੀਤੀਆਂ, ਕਾਮਨੀ ਕੌਸ਼ਲ ਉੱਥੇ ਰਹਿੰਦੀ ਸੀ। ਭਰਤ ਕਪੂਰ ਦਾ ਪੂਰਾ ਪਰਿਵਾਰ ਉੱਥੇ ਰਹਿੰਦਾ ਸੀ। ਔਰ ਇਹ ਮਤਲਬ ਇਹ ਇੰਨਾ ਪੌਸ਼ ਏਰੀਆ, ਉਹਨਾਂ ਨਾਲ ਮਰਾ ਮਰਾਠੀ ਐਕਟਰ ਐਕਟਰੈਸਿਸ ਅਤੇ ਖਾਲਸਾ ਕਾਲਜ ਦੇ ਬਿਲਕੁਲ ਸਾਹਮਣੇ ਮੁੰਬਈ ਦਾ ਸਭ ਤੋਂ ਵਧੀਆ ਜਿਹੜਾ ਕਨਵੈਂਟ ਸਕੂਲ ਹੈ ਡੌਨ ਬਾਸਕੋ, ਉਹਦਾ ਅਤੇ ਖਾਲਸਾ ਕਾਲਜ ਦਾ ਗੇਟ ਆਹਮਣੇ ਸਾਹਮਣੇ ਨੇ, ਵਿਚਾਲੇ ਇੱਕ ਛੋਟੀ ਜਿਹੀ ਸੜਕ ਹੈ। ਇਹ ਡੌਨ ਬਾਸਕੋ ਵੀ ਜਿੰਨੇ ਬੱਚੇ ਉੱਥੋਂ ਵੱਡੇ ਪੜ੍ਹ ਕੇ ਨਿਕਲੇ, ਕਪੂਰ ਖਾਨਦਾਨ ਦੇ ਸਾਰੇ ਬੱਚੇ ਉਹ ਡੌਨ ਬਾਸਕੋ 'ਚ ਪੜ੍ਹੇ, ਬੜੇ ਬੜੇ ਐਕਟਰ ਉੱਥੋਂ ਪੜ੍ਹੇ ਔਰ ਉੱਥੋਂ ਕਰਕੇ ਖਾਲਸਾ ਕਾਲਜ 'ਚ ਆਉਂਦੇ ਸੀ, ਕਿਉਂਕਿ ਉਹਨਾਂ ਨੂੰ ਉਸ ਏਰੀਏ ਨਾਲ ਪਿਆਰ ਹੋ ਜਾਂਦਾ ਸੀ, ਮੁਹੱਬਤ ਹੋ ਜਾਂਦੀ ਸੀ। ਕਨਵੈਂਟ ਸਕੂਲ 'ਚੋਂ ਪੜ੍ਹ ਕੇ ਸਿੱਧਾ ਖਾਲਸਾ ਕਾਲਜ ਐਡਮਿਸ਼ਨ ਲੈਂਦੇ ਸੀ। ਅਤੇ ਉਹ ਕਾਲਜ ਜਿਹੜਾ ਅੱਜ ਉਹ ਸ਼੍ਰੋਮਣੀ ਕਮੇਟੀ ਦੇ ਸਰਪ੍ਰਸਤੀ ਹੇਠ ਚੱਲ ਰਿਹਾ, ਲੋਕਲ ਕਮੇਟੀ ਇੱਕ ਬਣਦੀ ਹੈ ਉੱਥੋਂ ਦੀ। ਉਹ ਕਾਲਜ ਜਿਹੜਾ ਹੈ ਉਹ ਡਾਕਟਰ ਅੰਬੇਡਕਰ ਦੀ ਮਿਹਰਬਾਨੀ ਨਾਲ ਬਣਿਆ, ਉਹਨਾਂ ਦੀ ਦੂਰ ਅੰਦੇਸ਼ੀ ਨਾਲ ਬਣਿਆ, ਉਹਨਾਂ ਦੇ ਐਜੂਕੇਸ਼ਨ ਨਾਲ ਪਿਆਰ ਨੂੰ ਲੈ ਕੇ ਬਣਿਆ। ਔਰ ਅੱਜ ਵੀ, ਅੱਜ ਤੱਕ ਉਸ ਕਾਲਜ 'ਚ ਇੱਕ ਇੰਪਲਾਈ ਜਿਹੜਾ ਹੈ ਉਹ ਅੰਬੇਡਕਰ ਪਰਿਵਾਰ 'ਚੋਂ ਰੱਖਿਆ ਜਾਂਦਾ।
ਤੇ ਉਹ ਕਿਸੇ ਕਾਰਨ ਕਰਕੇ ਕਿਸੇ ਦੀ ਡੈਥ ਹੋ ਜਾਵੇ ਜਾਂ ਰਿਟਾਇਰ ਹੋ ਜਾਵੇ ਜਾਂ ਕੁਝ ਹੋ ਜਾਵੇ, ਤਾਂ ਫਿਰ ਦੂਸਰਾ ਮੈਂਬਰ ਇੱਕ ਅੰਬੇਡਕਰ ਖਾਨਦਾਨ ਦਾ ਉੱਥੇ ਭਰਤੀ ਕੀਤਾ ਜਾਂਦਾ। ਔਰ ਅੰਬੇਡਕਰ ਪਰਿਵਾਰ ਚੋਂ ਕੋਈ ਵੀ ਸਟੂਡੈਂਟ ਉੱਥੇ ਆ ਕੇ ਪੜ੍ਹੇ ਤੇ ਉਹਦੀ ਪੜ੍ਹਾਈ ਲਿਖਾਈ ਦਾ ਖਰਚਾ ਸਾਰਾ ਫ੍ਰੀ ਉਹ ਕਾਲਜ ਦੀ ਮੈਨੇਜਮੈਂਟ ਕਰਦੀ ਆ। ਇਹ ਡਾਕਟਰ ਅੰਬੇਡਕਰ ਦੀ ਇੱਕ ਬਹੁਤ ਵੱਡੀ ਦਰਿਆ ਦਿਲੀ, ਉਹਨਾਂ ਦਾ ਐਜੂਕੇਸ਼ਨ ਨਾਲ ਪਿਆਰ, ਉਹਨਾਂ ਦਾ ਸਿੱਖ ਸਮਾਜ ਨਾਲ ਮੋਹ, ਉਹਨਾਂ ਦਾ ਪੰਜਾਬੀਆਂ ਨਾਲ ਉਹਨਾਂ ਦੀ ਇੱਜ਼ਤ ਜੋ ਸੀ, ਔਰ ਪੰਜਾਬੀ ਕਮਿਊਨਿਟੀ ਵੀ ਉਹਨਾਂ ਦੀ ਇਸ ਗੱਲ ਨੂੰ ਮੰਨਦੀ ਹੈ। ਮੈਂ ਮੇਰੀ ਸਾਰਿਆਂ ਨੂੰ ਇਹ ਬੇਨਤੀ ਰਹੇਗੀ ਸੁਣਨ ਵਾਲਿਆਂ ਨੂੰ ਕਿ ਆਪਾਂ ਡਾਕਟਰ ਅੰਬੇਡਕਰ ਤੋਂ ਹੋਰ ਕੁਝ ਸਿੱਖੀਏ ਜਾਂ ਨਾ ਸਿੱਖੀਏ, ਇੰਨੀ ਗੱਲ ਜ਼ਰੂਰ ਸਿੱਖੀਏ। ਮੈਂ ਆਪਣੇ ਸਮਾਜ ਦੇ ਧਨਾਢ ਲੋਕਾਂ ਨੂੰ ਵੀ ਅਪੀਲ ਕਰੂੰਗਾ ਕਿ ਜਿੰਨਾ ਹੋ ਸਕੇ ਪੰਜਾਬ ਵਿੱਚ ਜਿੰਨੇ ਸਕੂਲ ਕਾਲਜ ਜਿਹੜੇ ਆ ਨਵੇਂ ਖੋਲ੍ਹਦੇ ਹੋ, ਉਹ ਕਿਰਪਾ ਕਰਕੇ ਡਾਕਟਰ ਬੀ ਆਰ ਅੰਬੇਡਕਰ ਦੇ ਨਾਂ 'ਤੇ ਜ਼ਰੂਰ ਖੋਲ੍ਹਿਆ ਕਰੋ। ਉਹਦਾ ਉਹਦਾ ਇੱਕ ਬੱਚਿਆਂ ਨੂੰ ਇੱਕ ਇੰਸਪਾਇਰੇਸ਼ਨ ਮਿਲਦੀ ਹੈ। ਇਹ ਕਾਂਸਟੀਟਿਊਸ਼ਨ ਲਿਖਣ ਵਾਲਾ ਬੰਦਾ, ਪੜ੍ਹਿਆ ਲਿਖਿਆ, ਬਹੁਤ ਵੱਡਾ ਵਕੀਲ। ਔਰ ਡਾਕਟਰ ਅੰਬੇਡਕਰ ਜਿਹੜੇ ਸੀ ਉਹ ਆਪਣੀ ਜਿਹੜੀ ਪੂਰੀ ਕਮਾਈ ਸੀ, ਜਿਹੜੀ ਵਕਾਲਤ ਤੋਂ ਕਮਾਉਂਦੇ ਸੀ, ਬਾਹਰ ਫੋਰਨ ਕੰਟਰੀ ਲੈਕਚਰ ਦੇ ਕੇ ਜਾ ਕੇ ਕਮਾਉਂਦੇ ਸੀ, ਜਾਂ ਕੋਈ ਉਹਨਾਂ ਨੂੰ ਐਜ਼ ਕੰਸਲਟੈਂਟ ਫੀਸ ਮਿਲਦੀਆਂ ਸੀ, ਉਹ ਪੂਰੀ ਕਮਾਈ ਚੋਂ ਆਪਣਾ ਘਰ ਦਾ ਖਰਚ ਕੱਢ ਕੇ ਬਾਕੀ ਸਾਰਾ ਪੈਸਾ ਇਕੱਠਾ ਕਰਕੇ ਉਹ ਜ਼ਮੀਨ ਖਰੀਦਦੇ ਸੀ ਤੇ ਉੱਥੇ ਉਹ ਸਕੂਲ ਜਾਂ ਕਾਲਜ ਬਣਾਉਂਦੇ ਸੀ। ਉਸੇ ਏਰੀਏ ਨਾਲ ਇੱਕ ਵਡਾਲਾ ਏਰੀਆ ਹੈ ਜਿੱਥੇ ਅੰਬੇਡਕਰ ਕਾਲਜ ਬਣਿਆ। ਵੀਟੀ ਦੇ ਨੇੜੇ ਫਾਊਂਟੇਨ ਏਰੀਏ 'ਚ ਬਹੁਤ ਪੌਸ਼ ਏਰੀਆ, ਉੱਥੇ ਸਿਧਾਰਥ ਕਾਲਜ ਬਣਿਆ। ਇਹੋ ਜਿਹੀਆਂ ਮਤਲਬ ਸੈਂਕੜੇ ਇੰਸਟੀਟਿਊਸ਼ਨ ਜਿਹੜੀਆਂ ਨੇ ਡਾਕਟਰ ਅੰਬੇਡਕਰ ਨੇ ਮਹਾਰਾਸ਼ਟਰ 'ਚ ਖੋਲ੍ਹੀਆਂ। ਇਹੋ ਜਿਹੀਆਂ ਇੰਸਟੀਟਿਊਸ਼ਨ ਅੱਜ ਸਾਨੂੰ ਪੰਜਾਬ ਵਿੱਚ ਖੋਲ੍ਹਣ ਦੀ ਬਹੁਤ ਲੋੜ ਹੈ ਔਰ ਹੋਰ ਥਾਵਾਂ 'ਤੇ ਵੀ ਜਿੱਥੇ ਇੱਥੇ ਸਾਡੇ ਪੰਜਾਬੀ ਵਸੇ ਆ। ਮੈਂ ਪੰਜਾਬੀ ਨੂੰ ਅਪੀਲ ਇਸ ਕਰਕੇ ਕਰ ਰਿਹਾ ਕਿ ਮੇਰਾ ਜਿਹੜਾ ਅੱਜ ਦਾ ਸੈਗਮੈਂਟ ਹੈ ਸ਼ਨੀਚਰਵਾਰ ਦਾ, ਉਹ ਪੰਜਾਬੀਆਂ ਨੂੰ ਡੈਡੀਕੇਟਡ ਹੈ। ਪੰਜਾਬ, ਪੰਜਾਬੀ, ਪੰਜਾਬ।